ਤੇ ਸਤਿ ਸ਼੍ਰੀ ਅਕਾਲ ਦੋਸਤੋ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਲੈ ਕੇ ਤੁਹਾਡੇ ਲਈ ਫੇਰ ਤੋਂ ਹਾਜ਼ਰ ਹਾਂ ਦੋਸਤੋ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਨਰੋਟ ਜੈਮਲ ਸਿੰਘ ਦਰਗਾਹ, ਨਿਸ਼ਾਨ ਸਾਹਿਬ ਵਲੀ ਜੀ ਦੀ ਦਰਗਾਹ ਦੇ ਉੱਤੇ ਜਾ ਰਹੇ ਹਾਂ ਤੇ ਉੱਥੋਂ ਦੇ ਦਰਸ਼ਨ ਕਰਾਵਾਂਗੇ। ਤੇ ਬਹੁਤ ਸਾਰੇ ਦੋਸਤ ਕਹਿੰਦੇ ਨੇ ਵੀ ਰਾਹ ਕਿਸ ਤਰ੍ਹਾਂ ਆ, ਕਿਸ ਤਰ੍ਹਾਂ ਜਾਣਾ ਆ, ਕਿਹੜੇ ਰਾਹ ਥਾਣੀ ਜਾਣਾ ਆ। ਤੇ ਅੱਜ ਅਸੀਂ ਜਿਹੜਾ ਆ ਉਹ ਰਸਤੇ ਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਦਰਬਾਰਾਂ ਤੇ ਜਿਹੜੇ ਰਸਤੇ ਜਾਂਦੇ ਨੇ ਉਹਨਾਂ ਰਸਤਿਆਂ ਦੀ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਵਿਖਾ ਦੇ ਥੋੜਾ ਜਿਹਾ। ਇਸ ਟਾਈਮ ਅਸੀਂ ਜਿਹੜਾ ਆ ਉਹ ਗੁਰਦਾਸਪੁਰ ਦੇ ਬੱਸ ਸਟੈਂਡ ਤੇ ਖੜੇ ਆ। ਇਹ ਗੁਰਦਾਸਪੁਰ ਦਾ ਬੱਸ ਸਟੈਂਡ ਆ ਤੇ ਗੁਰਦਾਸਪੁਰ ਦੇ ਬੱਸ ਸਟੈਂਡ ਤੋਂ ਅਸੀਂ ਜਿਹੜਾ ਨਿਕਲਣ ਲੱਗੇ ਆ ਤੇ ਗੁਰਦਾਸਪੁਰ ਦੇ ਬੱਸ ਸਟੈਂਡ ਤੋਂ ਅਸੀਂ ਜਾਵਾਂਗੇ ਦੀਨਾ ਨਗਰ ਵਾਲੀ ਸਾਈਡ ਨੂੰ। ਬਾਕੀ ਚਲੋ ਚਲਦੇ ਚਲਦੇ ਗੱਲ ਕਰਦੇ ਆ। ਦੋਸਤੋ, ਇਸ ਟਾਈਮ ਤੁਸੀਂ ਬੱਸ ਸਟੈਂਡ ਦੀਆਂ ਤਸਵੀਰਾਂ ਦੇਖਦੀਆਂ ਨੇ ਤੇ ਬੱਸ ਸਟੈਂਡ ਤੋਂ ਅਸੀਂ ਜਾ ਰਹੇ ਹਾਂ ਇਸ ਟਾਈਮ ਦੀਨਾ ਨਗਰ ਵਾਲੀ ਸਾਈਡ ਨੂੰ। ਤੇ ਇਹ ਹੈਗਾ ਆ ਜਿਹੜਾ ਪੁਲ, ਇੱਥੋਂ ਆਪਾਂ ਸਿੱਧਾ ਹੀ ਹੁਣ ਜਿਹੜਾ ਆ ਦੀਨਾ ਨਗਰ ਵੱਲ ਨੂੰ ਚੱਲਾਂਗੇ। ਤੇ ਦੀਨਾ ਨਗਰ ਜਿਹੜਾ ਇਸ ਟਾਈਮ ਮੈਂ ਗੁਰਦਾਸਪੁਰ ਤੋਂ ਬੱਸ ਸਟੈਂਡ ਤੋਂ ਜਿਹੜਾ ਆ ਬਿਲਕੁਲ ਬਾਈਪਾਸ ਹੀ ਰਹਿਣ ਦੀ ਕੋਸ਼ਿਸ਼ ਕਰਦਾ ਪਿਆ ਵਾਂ। ਤੇ ਅਸੀਂ ਅੰਦਰ ਨਹੀਂ ਗਏ, ਸ਼ਹਿਰ ਦੇ ਅੰਦਰ ਨਹੀਂ ਗਏ। ਜੇਕਰ ਤੁਸੀਂ ਬਾਈ ਬੱਸ ਆਉਂਦੇ ਹੋ ਤੇ ਇੱਥੋਂ ਜਿਹੜਾ ਆ ਉਹ ਤੁਸੀਂ ਬੱਸ ਲੈ ਸਕਦੇ ਹੋ ਦੀਨਾ ਨਗਰ ਵਾਸਤੇ। ਤੇ ਦੀਨਾ ਨਗਰ ਤੋਂ ਫਿਰ ਦੁਬਾਰਾ ਤੋਂ ਜਿਹੜੀ ਬੱਸ ਬਦਲਣੀ ਪਏਗੀ ਤੁਹਾਨੂੰ ਉਹ ਨਰੋਟ ਜੈਮਲ ਸਿੰਘ ਤਾਰਾਗੜ੍ਹ ਵਾਲੀ। ਤੇ ਬਣੇ ਰਹੋ ਇਸੇ ਤਰ੍ਹਾਂ। ਜੇਕਰ ਤੁਸੀਂ ਆਪਣੀ ਵਾਹੀਕਲ ਦੇ ਉੱਤੇ, ਆਪਣੇ ਮੋਟਰਸਾਈਕਲ ਦੇ ਉੱਤੇ, ਆਪਣੀ ਕਾਰ ਦੇ ਉੱਤੇ ਆਉਂਦੇ ਹੋ ਤੇ ਫਿਰ ਜਿਹੜਾ ਰਸਤਾ ਤੁਸੀਂ ਦੇਖਦੇ ਪਏ ਹੋ, ਮੇਰੇ ਨਾਲ ਬਾਈਕ ਦੇ ਉੱਤੇ ਤੁਹਾਨੂੰ ਜਿਹੜਾ ਆ ਉਹ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਬਾਕੀ ਤੁਸੀਂ ਇਸੇ ਤਰ੍ਹਾਂ ਜਿਹੜਾ ਆ ਉਹ ਚੈਨਲ ਦੇ ਉੱਤੇ ਬਣੇ ਰਹੋ ਤੇ ਤਾਂ ਕਿ ਜਿਹੜੀਆਂ ਆ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਤੇ ਫਿਲਹਾਲ ਅਸੀਂ ਜਿਹੜਾ ਉਹ ਨਿਕਲ ਪਏ ਆ। ਤੇ ਸਭ ਤੋਂ ਪਹਿਲਾਂ ਜਿਹੜਾ ਆ ਆਪਣੀ ਆਪਣੀ ਗੱਡੀ 'ਚ ਭਾਈ ਤੇਲ ਚੈੱਕ ਜ਼ਰੂਰ ਕਰਾ ਲੈਣਾ, ਕਿਉਂਕਿ ਅੱਗੇ ਬੰਦੇ ਰਸਤੇ ਆ ਤੇ ਮੇਰੇ ਖਿਆਲ ਨਾਲ ਆਪਾਂ ਵੀ ਜਿਹੜਾ ਆ ਉਹ ਤੇਲ ਪਵਾ ਹੀ ਲਈਏ। ਮੋਟਰਸਾਈਕਲ 'ਚ ਤੇਲ ਜਿਹੜਾ ਆ ਉਹ ਡਾਊਨ ਹੀ ਹੋਇਆ ਪਿਆ ਤੇ ਇੱਧਰ ਪੰਪ ਆ ਤੇ ਪੰਪ 'ਤੇ ਚੱਲਦੇ ਆ ਤੇ ਤੇਲ ਜਿਹੜਾ ਆ ਉਹ ਪਵਾ ਹੀ ਲੈਂਦੇ ਆ। ਤੇ ਤੇਲ ਪਵਾ ਕੇ ਜਿਹੜਾ ਆ ਫੇਰ ਆਪਾਂ ਅੱਗੇ ਨਿਕਲਦੇ ਆ। ਲਓ ਜੀ, ਤੇਲ ਅਸੀਂ ਪਵਾ ਲਿਆ ਆ ਤੇ ਹੁਣ ਅਸੀਂ ਪੈ ਗਏ ਆ ਜੀ ਚਾਲੇ। ਤੇ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਰਸਤਾ ਵਿਖਾਉਂਦੇ ਹਾਂ ਤੇ ਨਾਲ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਨਰੋਟ ਜੈਮਲ ਸਿੰਘ ਦਰਬਾਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ ਉੱਤੇ। ਤਾਂ ਬਣੇ ਰਹੋ ਦੋਸਤੋ ਇਸ ਤਰ੍ਹਾਂ। ਬਾਕੀ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਤੁਸੀਂ ਸਾਡੀਆਂ ਵੀਡੀਓ ਲਗਾਤਾਰ ਜਿਹੜੀਆਂ ਨੇ ਉਹ ਵੇਖਦੇ ਰਹਿੰਦੇ ਹੋ ਤੇ ਵੀਡੀਓ ਤੁਸੀਂ ਵੇਖਦੇ ਹੋ ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਵੀਡੀਓ ਦੇ ਵਿੱਚ ਜਿਹੜਾ ਆ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਦਰਬਾਰਾਂ ਦੀਆਂ ਵੀਡੀਓ ਜਿਹੜੀਆਂ ਨੇ ਖਾਸ ਕਰਕੇ ਉਹਨਾਂ ਦੇ ਉੱਤੇ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਉਹ ਵੀਡੀਓ ਖਾਸ ਕਰਕੇ ਤੁਹਾਨੂੰ ਜਿਹੜੀਆਂ ਨੇ ਕਿਵੇਂ ਦੀਆਂ ਲੱਗਦੀਆਂ ਨੇ ਤੇ ਕੀ ਅਸੀਂ ਲਗਾਤਾਰ ਦਰਬਾਰਾਂ ਦੀਆਂ ਵੀਡੀਓ ਬਣਾਉਂਦੇ ਰਹੀਏ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਸ਼ੇਅਰ ਕਰੋਗੇ ਤੇ ਸਾਡਾ ਵੀ ਜਿਹੜਾ ਆ ਉਹ ਇੰਨੀ ਇੰਨੀ ਦੂਰ ਜਾਣ ਦਾ ਜਿਹੜਾ ਆ ਉਹ ਖਰਚਾ ਪਾਣੀ ਨਿਕਲਦਾ ਰਹੇ, ਤਾਂ ਕਿ ਅਸੀਂ ਵੀ ਫਿਰ ਜਿਹੜਾ ਆ ਦੂਰ ਨੇੜੇ ਦੀਆਂ ਵੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤੇ DPC Punjabi ਤੇ ਲਗਾਤਾਰ ਹੀ ਅਸੀਂ ਜਿਹੜਾ ਆ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਹੁਣ ਜਿਹੜੀਆਂ ਦੇਣੀਆਂ ਸ਼ੁਰੂ ਕਰਾਂਗੇ। ਨਾਲ ਦੀ ਨਾਲ ਜਿਹੜਾ ਆ ਨਿਊਜ਼ ਵਗੈਰਾ ਚੱਲਦੀਆਂ ਰਹਿੰਦੀਆਂ ਨੇ, ਸਟੋਰੀਜ਼ ਦੇਣ ਦੀ ਜਿਹੜੀ ਉਹ ਲਗਾਤਾਰ ਕੋਸ਼ਿਸ਼ ਅਸੀਂ ਤੁਹਾਡੇ ਲਈ ਕਰਦੇ ਰਵਾਂਗੇ। ਤੇ ਬਣੇ ਰਹੋ ਚੈਨਲ ਦੇ ਉੱਤੇ, ਮਿਲਦੇ ਹਾਂ ਥੋੜ੍ਹਾ ਅੱਗੇ ਜਾ ਕੇ। ਤੇ ਲਗਾਤਾਰ ਦੋਸਤੋ ਅਸੀਂ ਚੱਲਦੇ ਪਏ ਹਾਂ ਤੇ ਤੁਹਾਡੇ ਲਈ ਜਿਹੜੀ ਇਹ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਫਿਲਹਾਲ ਅਸੀਂ ਗੁਰਦਾਸਪੁਰ ਦੇ ਬੱਸ ਸਟੈਂਡ ਤੋਂ ਨਿਕਲ ਕੇ ਤੇ ਜਿਹੜਾ ਆ ਉਹ ਦੀਨਾਨਗਰ ਵੱਲ ਨੂੰ ਚੱਲਦੇ ਪਏ ਹਾਂ ਤੇ ਦੀਨਾਨਗਰ ਤੋਂ ਥੋੜ੍ਹੀ ਦੂਰੀ ਤੇ ਅਸੀਂ ਰਹਿ ਗਏ ਹਾਂ। ਬਸ ਜਲਦ ਦੀਨਾਨਗਰ ਦੇ ਵਿੱਚ ਪਹੁੰਚਣ ਵਾਲੇ ਆ। ਪਹੁੰਚ ਕੇ ਜਿਹੜੀ ਦੁਬਾਰਾ ਤੋਂ ਗੱਲਬਾਤ ਤੁਹਾਡੇ ਨਾਲ ਕਰਦੇ ਰਹੇ ਹਾਂ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਤਾਂ ਕਿ ਤੁਹਾਨੂੰ ਪ੍ਰੋਪਰ ਰਸਤਾ ਜਿਹੜਾ ਆ ਉਹ ਮਿਲ ਸਕੇ। ਤੇ ਦੋਸਤੋ, ਇਸ ਟਾਈਮ ਅਸੀਂ ਬੇਅੰਤ ਸਿੰਘ ਕਾਲਜ ਜਿਹੜਾ ਆ, ਬੇਅੰਤ ਸਿੰਘ ਕਾਲਜ, ਬੇਅੰਤ ਸਿੰਘ ਕਾਲਜ, ਬੇਅੰਤ ਕਾਲਜ ਜਿਹਨੂੰ ਆਪਾਂ ਕਹਿੰਦੇ ਹਾਂ, ਗੁਰਦਾਸਪੁਰ ਤੋਂ ਨਿਕਲ ਚੁੱਕੇ ਹਾਂ ਤੇ ਬੇਅੰਤ ਕਾਲਜ ਤੋਂ ਅਸੀਂ ਜਿਹੜਾ ਆ ਉਹ ਕ੍ਰੋਸ ਕਰਦੇ ਹੋਏ ਜਿਹੜਾ ਆ ਉਹ ਦੀਨਾਨਗਰ ਵਾਲੀ ਸਾਈਡ ਨੂੰ ਚੱਲਦੇ ਪਏ ਹਾਂ ਤੇ ਬੇਅੰਤ ਕਾਲਜ ਜਿਹੜਾ ਆ ਅਸੀਂ ਫਿਲਹਾਲ ਪਾਰ ਕਰ ਚੁੱਕੇ ਹਾਂ। ਤੇ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਵੇਖਦੇ ਪਏ ਹੋ DPC Punjabi ਦੇ ਉੱਤੇ ਅੱਜ ਦਾ ਇਹ ਵੀਡੀਓ, ਜਿਹਦੇ 'ਚ ਅਸੀਂ ਤੁਹਾਨੂੰ ਰਸਤੇ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਜੇਕਰ ਅਸੀਂ ਨਰੋਟ ਜੈਮਲ ਸਿੰਘ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਹੋਣਾ ਦੇ ਦਰਬਾਰ ਤੇ ਜਾਣਾ ਆ ਤੇ ਫਿਰ ਆਪਾਂ ਰਸਤਾ ਕਿਹੜਾ ਲਈਏ। ਉਹੀ ਰਸਤਾ ਮੈਂ ਗੁਰਦਾਸਪੁਰ ਤੋਂ ਜਿਹੜਾ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਹਾਂ। ਮੈਂ ਇਸ ਟਾਈਮ ਉਸੇ ਵੇ ਦੇ ਉੱਤੇ ਆ, ਗੁਰਦਾਸਪੁਰ ਤੋਂ ਦੀਨਾਨਗਰ ਵਾਲੇ ਪਾਸੇ ਨੂੰ ਅਸੀਂ ਚੱਲਦੇ ਪਏ ਹਾਂ। ਦੋਸਤੋ, ਚਲਦੇ ਚਲਦੇ ਅਸੀਂ ਜਿਹੜਾ ਆ ਉਹ ਪਨਿਆੜ ਜਿਹੜਾ ਆ ਉਹ ਸ਼ੂਗਰ ਮਿਲ ਦੇ ਕੋਲ ਪਹੁੰਚ ਚੁੱਕੇ ਆ। ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਇੱਧਰ ਮੇਰੀ ਸਾਈਡ ਤੇ ਜਿਹੜੀਆਂ ਨੇ ਉਹ ਸ਼ੂਗਰ ਮਿਲ ਆ, ਪਨਿਆੜ ਸ਼ੂਗਰ ਮਿਲ। ਤੇ ਇਹ ਸ਼ੂਗਰ ਮਿਲ ਨੂੰ ਵੀ ਅਸੀਂ ਪਾਰ ਕਰਨਾ ਤੇ ਫਿਰ ਅੱਗੇ ਜਿਹੜਾ ਆ ਇੱਥੋਂ ਉਹ ਜਿਹੜਾ ਆ ਅਸੀਂ ਸਿੱਧਾ ਜਾ ਰਹੇ ਹਾਂ, ਦੀਨਾਨਗਰ ਵਾਲੀ ਸਾਈਡ ਨੂੰ ਜਾ ਰਹੇ ਹਾਂ। ਤੇ ਬਣੇ ਹੋਏ ਹੋ ਤੁਸੀਂ ਸਾਡੇ ਨਾਲ ਇਸ ਟਾਈਮ ਸਾਡੇ ਚੈਨਲ ਦੇ ਉੱਤੇ, DPC Punjabi ਦੇ ਉੱਤੇ। ਤੇ ਚਲੋ ਅੱਗੇ ਚੱਲ ਕੇ ਗੱਲਬਾਤ ਕਰਦੇ ਹਾਂ। ਤੇ ਬਿਲਕੁਲ ਦੋਸਤੋ, ਅਸੀਂ ਇਸ ਟਾਈਮ ਜਿਹੜਾ ਆ ਉਹ ਗੁਰਦਾਸਪੁਰ ਤੋਂ ਚੱਲਦੇ ਹੋਏ ਦੀਨਾਨਗਰ ਦੇ ਅੰਦਰ ਜਿਹੜਾ ਆ ਉਹ ਐਂਟਰ ਕਰਨ ਲੱਗੇ ਆ। ਤੇ ਫਿਲਹਾਲ ਤੁਸੀਂ ਸਾਹਮਣੇ ਮੇਰੇ ਦੇਖਦੇ ਪਏ ਹੋ ਵੀ ਬਾਈਪਾਸ ਜਿਹੜਾ ਆ ਉਹ ਵੀ ਆ ਗਿਆ ਆ, ਦੀਨਾਨਗਰ ਵਾਲਾ ਬਾਈਪਾਸ। ਦੀਨਾਨਗਰ ਤੋਂ ਇੱਥੋਂ ਐਂਟਰੀ ਹੁੰਦੀ ਹੈ, ਜੇਕਰ ਆਪਾਂ ਪਠਾਨਕੋਟ ਜਾਣਾ ਤੇ ਇੱਧਰ ਨੂੰ ਜਾ ਸਕਦੇ ਹਾਂ।
ਬਾਹਰੋਂ ਬਾਹਰ। ਪਰ ਅਸੀਂ ਪਠਾਨਕੋਟ ਨਹੀਂ ਜਾਣਾ, ਅਸੀਂ ਜਾਣਾ ਤਾਰਾਗੜ੍ਹ। ਤੇ ਤਾਰਾਗੜ੍ਹ ਜਾਣ ਵਾਸਤੇ ਅਸੀਂ ਇਹ ਜਿਹੜਾ ਸਿੱਧੇ ਆ, ਇਹ ਦੀਨਾਨਗਰ ਨੂੰ ਜਾਣ ਡਿਆ ਆ ਤੇ ਦੀਨਾਨਗਰ ਦੇ ਵਿੱਚੋਂ ਦੀ ਅਸੀਂ ਜਾਣਾ ਆ। ਇੱਧਰ ਜਿਹੜਾ ਆ ਉਹ ਪਠਾਨਕੋਟ ਆ ਤੇ ਸਿੱਧੇ ਜਿਹੜਾ ਆ ਉਹ ਦੀਨਾਨਗਰ ਆਪਾਂ ਐਂਟਰ ਕਰਨੀ ਤੇ ਦੀਨਾਨਗਰ ਐਂਟਰ ਕਰਕੇ ਜਿਹੜਾ ਆ ਉੱਥੋਂ ਅਸੀਂ ਤਾਰਾਗੜ੍ਹ ਵਾਲਾ ਰੋਡ ਲੈਣਾ ਆ ਤੇ ਅੱਗੇ ਚੱਲਦੇ ਆ ਤੇ ਗੱਲਬਾਤ ਜਿਹੜੀ ਕਰਦੇ ਆ। ਫਿਲਹਾਲ ਜਿਹੜਾ ਆ ਅਸੀਂ ਦੀਨਾਨਗਰ ਦੇ ਵਿੱਚ ਐਂਟਰੀ ਕਰ ਚੁੱਕੇ ਆ। ਬਿਲਕੁਲ ਅਸੀਂ ਇਸ ਟਾਈਮ ਦੀਨਾਨਗਰ ਦੇ ਵਿੱਚ ਜਿਹੜਾ ਆ ਉਹ ਐਂਟਰ ਕਰ ਚੁੱਕੇ ਆ। ਇਹ ਸਾਰਾ ਜਿਹੜਾ ਏਰੀਆ ਆ, ਇਹ ਦੀਨਾਨਗਰ ਵਾਲਾ ਹੀ ਹੈ। ਇੱਥੋਂ ਥੋੜ੍ਹੀ ਦੂਰੀ ਦੇ ਉੱਤੇ ਜਿਹੜਾ ਆ ਉਹ ਬੱਸ ਸਟੈਂਡ ਦੀਨਾਨਗਰ ਜਿਹੜਾ ਆ ਉਹ ਮੌਜੂਦ ਆ। ਤੇ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਬਣੇ ਰਹੋ ਇਸੇ ਤਰ੍ਹਾਂ ਐਂਡ ਤੱਕ। ਤੇ ਦੋਸਤੋ, ਦੀਨਾਨਗਰ 'ਚ ਐਂਟਰੀ ਪਾ ਚੁੱਕੇ ਆ ਤੇ ਇਸ ਟਾਈਮ ਤੁਸੀਂ ਮੇਰੇ ਨਾਲ ਦੀਨਾਨਗਰ ਦੇ ਅੰਦਰ ਦਾ ਜਿਹੜਾ ਵਿਊ ਦੇਖਦੇ ਪਏ ਹੋ। ਦੀਨਾਨਗਰ ਦੇ ਵਿੱਚ ਆ ਚੁੱਕੇ ਆ। ਇੱਥੋਂ ਬਸ ਥੋੜ੍ਹੀ ਦੂਰੀ ਤੇ ਜਿਹੜਾ ਆ ਬੱਸ ਸਟੈਂਡ ਆ। ਜੇਕਰ ਤੁਸੀਂ ਬਾਈ ਬੱਸ ਆਉਂਦੇ ਹੋ ਤੇ ਗੁਰਦਾਸਪੁਰ ਤੋਂ ਜਾਂ ਕਿਸੇ ਵੀ ਏਰੀਏ ਤੋਂ ਆਉਂਦੇ ਹੋ, ਗੁਰਦਾਸਪੁਰ ਤੋਂ ਇਲਾਵਾ ਵੀ, ਤੇ ਇਹ ਦੀਨਾਨਗਰ ਆ ਤੇ ਦੀਨਾਨਗਰ ਦਾ ਇਹ ਬੱਸ ਸਟੈਂਡ ਆ। ਤੇ ਇਸੇ ਬੱਸ ਸਟੈਂਡ ਤੋਂ ਜਿਹੜੀਆਂ ਨੇ ਉਹ ਤਾਰਾਗੜ੍ਹ ਵਾਲੀਆਂ ਜਿਹੜੀਆਂ ਨੇ ਉਹ ਬੱਸਾਂ ਮਿਲਦੀਆਂ ਨੇ। ਇਹ ਤੁਸੀਂ ਦੇਖਦੇ ਪਏ ਹੋ ਬੱਸ ਸਟੈਂਡ ਇਸ ਸਾਈਡ ਤੇ, ਇਹ ਇੱਧਰ ਬੱਸ ਸਟੈਂਡ ਆ। ਤੇ ਅਸੀਂ ਜਾਣਾ ਸਿੱਧਾ ਤਾਰਾਗੜ੍ਹ ਵਾਲੇ ਰੋਡ ਤੇ, ਤੇ ਅੱਗੇ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ। ਤੇ ਦੋਸਤੋ, ਅਸੀਂ ਇਸ ਟਾਈਮ ਬੱਸ ਸਟੈਂਡ ਪਾਰ ਕਰ ਲਿਆ ਆ ਤੇ ਬੱਸ ਸਟੈਂਡ ਤੋਂ ਨਿਕਲਦਿਆਂ ਸਾਰ ਹੀ, ਜੇਕਰ ਤੁਸੀਂ ਆਪਣੀ ਗੱਡੀ ਜਾਂ ਮੋਟਰਸਾਈਕਲ ਤੇ ਆ ਰਹੇ ਹੋ ਸਾਡੇ ਵਾਂਗੂ, ਤੇ ਬੱਸ ਸਟੈਂਡ ਤੋਂ ਨਿਕਲਦਿਆਂ ਹੀ ਜਿਹੜਾ ਆ ਥੋੜ੍ਹੀ ਦੂਰੀ ਦੇ ਉੱਤੇ ਜਿਹੜਾ ਕੋਈ ਤੁਸੀਂ ਜਦੋਂ ਚੱਲਦੇ ਹੋ ਤੇ ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜਾ ਆ ਉਹ ਤਾਰਾਗੜ੍ਹ ਵਾਲਾ ਰੋਡ ਆ। ਮੂੰਹ ਸੁੱਕਿਆ ਪਿਆ, ਕੁਝ ਲਫ਼ਜ਼ ਜਿਹੜੇ ਨਿਕਲਦੇ ਨਹੀਂ ਪਏ ਸਹੀ ਤਰੀਕੇ ਨਾਲ, ਮੈਨੇਜ ਜ਼ਰੂਰ ਕਰ ਲਿਓ ਤੇ ਸਮਝਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਲਫ਼ਜ਼ ਉੱਤੇ ਥੱਲੇ ਹੋ ਸਕਦੇ ਆ, ਪਰ ਚੀਜ਼ ਉਹੀ ਜੋ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਸਿੱਧੇ ਜਾ ਰਹੇ ਹਾਂ ਅਸੀਂ। ਇੱਥੋਂ ਅੱਗੇ ਮੋੜ ਤੋਂ ਜਿਹੜਾ ਆ ਤਾਰਾਗੜ੍ਹ ਵਾਲਾ ਜਿਹੜਾ ਆਪਣੇ ਸੱਜੇ ਹੱਥ ਹੀ ਜਿਹੜਾ ਆ ਉਹ ਮੋੜ ਆ ਤੇ ਇਸੇ ਰੋਡ ਤੋਂ ਹੀ ਅਸੀਂ ਜਿਹੜਾ ਆ ਉਹ ਤਾਰਾਗੜ੍ਹ ਨੂੰ ਨਿਕਲਾਂਗੇ। ਤੇ ਜਾਣਾ ਅਸੀਂ ਨਰੋਟ ਜੈਮਲ ਸਿੰਘ, ਇੱਥੇ ਲਿਖਿਆ ਹੋਇਆ ਹੈ ਵੈਸੇ ਵੀ, ਤੇ ਅਸੀਂ ਵੀ ਇੱਥੋਂ ਹੀ ਜਿਹੜਾ ਆ ਉਹ ਜਾਣਾ ਆ। ਤੇ ਇਸ ਟਾਈਮ ਜਿਹੜਾ ਅਸੀਂ ਤੁਹਾਨੂੰ ਜਿਹੜਾ ਦੱਸ ਦਈਏ ਵੀ ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਪੁਲਿਸ ਨਾਕਾ ਤਾਰਾਗੜ੍ਹ ਮੋੜ, ਤੇ ਇੱਥੋਂ ਜਿਹੜਾ ਇੱਧਰ ਨੂੰ ਆਪਾਂ ਮੁੜ ਜਾਣਾ ਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ ਵੀ ਇਹ ਹੈਗਾ ਤਾਰਾਗੜ੍ਹ ਵਾਲਾ ਮੋੜ ਤੇ ਇੱਥੋਂ ਆਪਾਂ ਜਿਹੜਾ ਆ ਐਂਟਰੀ ਕਰ ਜਾਣੀ। ਇੱਥੇ ਮੁਲਾਜ਼ਮ ਡਿਊਟੀ ਦੇ ਰਹੇ ਨੇ ਤੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਕਿ ਅਸੀਂ ਜਿਹੜਾ ਤਾਰਾਗੜ੍ਹ ਵਾਲੀ ਸਾਈਡ ਨੂੰ ਜਿਹੜਾ ਆ ਉਹ ਚੱਲ ਪਏ ਆ।
ਤੇ ਬਿਲਕੁਲ ਸਿੱਧਾ ਹੁਣ ਅਸੀਂ ਤਾਰਾਗੜ੍ਹ ਵਾਲੀ ਸਾਈਡ ਨੂੰ ਜਾਣਾ। ਉੱਥੋਂ ਜਿਹੜਾ ਆ ਉਹ ਨਰੋਟ ਜੈਮਲ ਸਿੰਘ ਦੀ ਜਿਹੜੀ ਪੁਲੀ ਹੈ, ਉੱਥੋਂ ਅਸੀਂ ਉਧਰ ਨੂੰ ਹੋ ਜਾਵਾਂਗੇ ਤੇ ਅੱਗੇ ਜਾ ਕੇ ਸਾਨੂੰ ਥੋੜ੍ਹਾ ਪੁੱਛਣਾ ਪੈਣਾ, ਫਿਰ ਵੀ ਚਲੋ ਪੁੱਛ ਗਿੱਛ ਕਰਕੇ ਅਸੀਂ ਚੱਲਦੇ ਹਾਂ। ਫਿਲਹਾਲ ਦੀਨਾਨਗਰੋਂ ਅਸੀਂ ਤਾਰਾਗੜ੍ਹ ਰੋਡ ਦੇ ਉੱਤੇ ਜਿਹੜਾ ਆ ਉਹ ਚੱਲ ਪਏ ਹਾਂ ਤੇ ਤੁਸੀਂ ਵੀ ਜਿਹੜਾ ਆ ਉਹ ਸਾਡੇ ਨਾਲ ਬਣੇ ਰਹੋ। ਜਲਦ ਜਿਹੜਾ ਆ ਉਹ ਪਹੁੰਚ ਕੇ ਤੇ ਫਿਰ ਤੁਹਾਡੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਦੇ ਹਾਂ। ਦੋਸਤੋ, ਲਗਾਤਾਰ ਜਿਹੜਾ ਆ ਉਹ ਅਸੀਂ ਚੱਲ ਰਹੇ ਹਾਂ ਨਰੋਟ ਵਾਲੇ ਪਾਸੇ ਨੂੰ ਤੇ ਫਿਲਹਾਲ ਜਿਹੜਾ ਅਸੀਂ, ਬੱਲੇ ਬੱਲੇ ਖੱਡੇ ਵੇਖ, ਇਹਨਾਂ ਖੱਡਿਆਂ 'ਚ ਵੱਜ ਕੇ ਤੇ ਸਾਰਾ ਹੀ ਕੁਝ ਜਿਹੜਾ ਆ ਉਹ ਕੜਿੱਚ ਹੋ ਸਕਦਾ। ਇਸ ਕਰਕੇ ਸਾਵਧਾਨੀ ਨਾਲ ਜਾਣਾ ਆ, ਕਿਉਂਕਿ ਦੀਨਾਨਗਰੋਂ ਜਦੋਂ ਅਸੀਂ ਤਾਰਾਗੜ੍ਹ ਵਾਲੇ ਰੋਡ ਨੂੰ ਜਾਂਦੇ ਹਾਂ ਤੇ ਟੋਏ ਫਾਟਕ ਦੇ ਲਾਗੇ ਚਾਗੇ ਬੜੇ ਡੂੰਘੇ ਡੂੰਘੇ ਨੇ ਤੇ ਤੇਜ਼ ਆ ਕੇ ਟੋਇਆਂ 'ਚ ਵੱਜਣ ਤੋਂ ਬਾਅਦ ਆ ਜਿਹੜਾ ਆ ਉਹ ਹਾਲਾਤ ਖਰਾਬ ਹੋ ਸਕਦੇ ਆ। ਸਾਹਮਣੇ ਬੋਰਡ ਆ ਜਿਹੜਾ ਤੁਸੀਂ ਦੇਖਦੇ ਪਏ, ਉੱਥੇ ਲਿਖਿਆ ਹੋਇਆ ਨਰੋਟ ਜੈਮਲ ਸਿੰਘ ਸਿੱਧਾ ਹੀ, ਮੋਬਿਆਲ ਵੀ ਸਿੱਧਾ ਹੀ ਤੇ ਤਾਰਾਗੜ੍ਹ ਵੀ ਸਿੱਧਾ ਹੀ। ਤੇ ਅਸੀਂ ਜਿਹੜਾ ਆ ਉਹ ਚੱਲਦੇ ਪਏ ਆ ਨਰੋਟ ਵਾਲਾ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਦੀ ਆਬੋ ਹਵਾ ਜਿਹੜੀ ਉਹ ਬਦਲ ਜਾਣੀ, ਕਿਉਂਕਿ ਇੱਕ ਤੇ ਰੋਡ ਜਿਹੜਾ ਆ ਬਿਲਕੁਲ ਸਿੰਗਲ ਰੋਡ ਆ ਤੇ ਦੂਸਰਾ ਪਿੰਡਾਂ ਵਾਲਾ ਰੋਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਬਿਲਕੁਲ ਅਸੀਂ ਆਰਾਮ ਨਾਲ ਹੀ ਚੱਲਾਂਗੇ, ਕਿਉਂਕਿ ਜਿਹੜਾ ਰੋਡ ਆ ਉਹ ਕਾਫੀ ਜ਼ਿਆਦਾ ਸੁੱਖ ਨਾਲ, ਬਾਕੀ ਤੁਸੀਂ ਸਮਝਦਾਰ ਹੋ ਤੇ ਤੁਸੀਂ ਵੀ ਆ ਰਹੇ ਹੋ ਤੇ ਆਰਾਮ ਨਾਲ ਆਓ, ਕਿਉਂਕਿ ਰੋਡ ਜਿਹੜਾ ਆ ਕਾਫੀ ਜ਼ਿਆਦਾ ਖਰਾਬ ਆ ਫਿਲਹਾਲ ਤੇ ਆਰਾਮ ਨਾਲ ਹੀ ਆਉਣਾ ਪੈਣਾ। ਲਗਾਤਾਰ ਦੋਸਤੋ ਅਸੀਂ ਜਿਹੜਾ ਆ ਉਹ ਤਾਰਾਗੜ੍ਹ ਵਾਲੇ ਰੋਡ ਦੇ ਉੱਤੇ ਹੀ ਬਣੇ ਹੋਏ ਆ ਤੇ ਇੱਥੋਂ ਹੀ ਅੱਗੇ ਚੱਲ ਕੇ ਜਿਹੜੀ ਇਹ ਕਹਿੰਦੇ ਇੱਕ ਪੁਲੀ ਆਉਂਦੀ ਏ ਨਰੋਟ ਜੈਮਲ ਸਿੰਘ ਨੂੰ ਜਾਣ ਵਾਸਤੇ, ਉਹ ਜਾ ਕੇ ਪੁੱਛ ਗਿੱਛ ਕਰਕੇ ਤੇ ਅੱਗੇ ਚੱਲਦੇ ਆ, ਦੱਸਦੇ ਆ ਤੁਹਾਨੂੰ ਕਿੱਥੋਂ ਕਿੱਧਰ ਨੂੰ ਮੁੜਨਾ। ਤੇ ਦੋਸਤੋ, ਇਸ ਟਾਈਮ ਅਸੀਂ ਤਾਰਾਗੜ੍ਹ ਦੇ ਵਿੱਚ ਆ ਤੇ ਤਾਰਾਗੜ੍ਹ ਤੋਂ ਹੁਣ ਅਸੀਂ ਜੈਮਲ ਸਿੰਘ ਵਾਲੇ ਰੋਡ ਤੇ ਜਿਹੜਾ ਆ ਉਹ ਚੜ੍ਹਨਾ ਆ। ਪੁਲੀ ਸਾਹਮਣੇ ਆ ਗਈ ਆ ਤੇ ਇਸੇ ਪੁਲੀ ਤੋਂ ਜਿਹੜਾ ਆ ਉਹ ਦੱਸਿਆ ਜਾ ਰਿਹਾ ਕਿ ਨਰੋਟ ਜੈਮਲ ਸਿੰਘ ਜਿਹੜਾ ਆ ਜਾਣ ਵਾਸਤੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲਗਾਤਾਰ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਨਰੋਟ ਜੈਮਲ ਸਿੰਘ ਦੇ ਲਈ ਨਿਕਲੇ ਹੋਏ ਆ ਵਾਇਆ ਦੀਨਾਨਗਰ ਤਾਰਾਗੜ੍ਹ। ਅਸੀਂ ਵੈਸੇ ਗੁਰਦਾਸਪੁਰ ਤੋਂ ਚੱਲੇ ਆ। ਜੇ ਤੁਸੀਂ ਕਿਤੋਂ ਵੀ ਆਉਣਾ ਆ ਤੇ ਦੋ ਜਿਹੜੇ ਆ ਉਹ ਮੇਨ ਹੈਗਾ ਵੀ ਦੀਨਾਨਗਰ ਤਾਰਾਗੜ੍ਹ ਤੇ ਪਠਾਨਕੋਟ ਤੋਂ ਵੀ ਤੁਸੀਂ ਨਰੋਟ ਜੈਮਲ ਸਿੰਘ ਜਾ ਸਕਦੇ ਹੋ ਉੱਧਰਲੇ ਰਸਤੇ। ਪਰ ਜੇਕਰ ਤੁਸੀਂ ਬਟਾਲਾ, ਅੰਮ੍ਰਿਤਸਰ, ਜਲੰਧਰ ਤੋਂ ਆ ਰਹੇ ਹੋ, ਜਲੰਧਰ ਤੋਂ ਵੀ ਜਿਹੜਾ ਆ ਪਠਾਨਕੋਟ ਵਾਇਆ ਜਾ ਸਕਦੇ ਹੋ ਜੇਕਰ ਤੁਸੀਂ ਉੱਧਰੋਂ ਦੀ ਆਉਂਦੇ ਹੋ।
ਤੇ ਗੁਰਦਾਸਪੁਰ ਅੰਮ੍ਰਿਤਸਰ ਵਾਲਿਆਂ ਵਾਸਤੇ ਤੇ ਇਹੀ ਹੈ ਵੀ ਤਾਰਾਗੜ੍ਹ ਤੋਂ ਇਸੇ ਪਾਸੇ ਤੋਂ ਜਿਹੜਾ ਆ ਨਰੋਟ ਜੈਮਲ ਸਿੰਘ ਵਾਸਤੇ ਜਿਹੜਾ ਆ ਉਹ ਜਾਇਆ ਜਾਵੇ। ਤੇ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਤੇ ਇਸ ਵੇਲੇ ਮਿੱਤਰੋ ਅਸੀਂ ਜਿਹੜਾ ਆ ਉਹ ਕਥਲੌਰ ਵਾਲੀ ਸਾਈਡ ਨੂੰ ਚੱਲ ਪਏ ਹਾਂ ਤੇ ਕਥਲੌਰ ਵਾਲੀ ਪੁਲੀ ਨੂੰ ਹੀ ਪਾਰ ਕਰਨਾ ਆ ਤੇ ਜਿਹੜਾ ਆ ਉਹ ਲਗਾਤਾਰ ਚੱਲਦੇ ਰਹਿਣਾ ਹੈ, ਕਿਉਂਕਿ ਇਸ ਟਾਈਮ ਅਸੀਂ ਤਾਰਾਗੜ੍ਹ ਤੋਂ ਜਿਹੜਾ ਆ ਉਹ ਕਥਲੌਰ ਵਾਲੇ ਪਾਸੇ ਨੂੰ ਜਿਹੜਾ ਆ ਉਹ ਚੱਲ ਪਏ ਹਾਂ। ਤੇ ਚਲੋ ਬਣੇ ਰਹੋ ਸਾਡੇ ਨਾਲ, ਕਰਾਉਂਦੇ ਹਾਂ ਤੁਹਾਨੂੰ ਅਸੀਂ ਦਰਸ਼ਨ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਹੋਣਾਂ ਦੇ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਕਰੀਬਨ ਤਕਰੀਬਨ ਅਸੀਂ ਕਥਲੌਰ ਵਾਲੇ ਪੁਲ 'ਤੇ ਜਿਹੜਾ ਆ ਉਹ ਪਹੁੰਚਣ ਵਾਲੇ ਹਾਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ ਤੇ ਬਣੇ ਰਹੋ, ਕਿਉਂਕਿ ਜਲਦ ਅਸੀਂ ਜਿਹੜਾ ਆ ਉਹ ਪਹੁੰਚਣ ਵਾਲੇ ਆ। ਬਿਲਕੁਲ ਬਾਰਡਰ ਏਰੀਆ ਆ ਇਸ ਪਾਸੇ ਜਿੱਧਰ ਅਸੀਂ ਆਏ ਹੋਏ ਹਾਂ। ਪੁੱਛਣਾ ਪੈਣਾ ਨਰੋਟ ਜੈਮਲ ਸਿੰਘ ਜਾਣ ਵਾਸਤੇ ਕਥਲੌਰ। ਮਾਤਾ, ਨਰੋਟ ਜਾਣਾ ਹੈ ਜੈਮਲ ਸਿੰਘ, ਆ ਜਿਹੜਾ, ਇਹ ਜਿਹੜਾ, ਠੀਕ ਹੈ ਜੀ, ਮਿਹਰਬਾਨੀ ਸਰ। ਤੇ ਇੱਥੋਂ ਅਸੀਂ ਕਥਲੌਰ ਵਾਲੇ ਮੋੜ ਤੋਂ ਜਿਹੜਾ ਆ ਉਹ ਨਰੋਟ ਜੈਮਲ ਸਿੰਘ ਵਾਲਾ ਜਿਹੜਾ ਰਸਤਾ ਪੁੱਛ ਲਿਆ ਆ। ਤੇ ਰਸਤਾ ਸੁੱਖ ਨਾਲ ਇਹ ਵੀ ਬੜਾ, ਆਈ ਸ਼ਾਬਾਸ਼ ਏ, ਬਹੁਤ ਜ਼ਿਆਦਾ ਜਿਹੜਾ ਤੁਸੀਂ ਦੇਖਦੇ ਪਏ ਹੋ ਵੀ। ਆਈ ਸ਼ਾਬਾਸ਼। ਤੇ ਫਰੇਮ ਦੋਸਤੋ ਵੱਡਾ ਕਰ ਲਿਆ ਆ। ਇਹ ਇੱਧਰ ਸਾਰੇ ਤਕਰੀਬਨ ਤਕਰੀਬਨ ਜੰਗਲੀ ਏਰੀਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਆ। ਤੇ ਮਾਹੌਲ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਜਿਹੜੀ ਇੱਕ ਨਾਕੇ ਦੇ ਤੁਸੀਂ ਦੇਖਦੇ ਪਏ ਹੋ, ਕਥਲੌਰ ਵਾਲੇ ਪੁਲੀ ਦੇ ਉੱਤੋਂ ਨਰੋਟ ਜੈਮਲ ਸਿੰਘ ਦੇ ਲਈ ਜਿਹੜਾ ਆ ਉਹ ਜਾ ਰਹੇ ਆ। ਤੇ ਮਾਹੌਲ ਤੁਸੀਂ ਦੇਖਦੇ ਪਏ ਹੋ ਕਿ ਇੱਧਰ ਦਾ ਜਿਹੜਾ ਵੀ ਰੋਡ ਆ ਉਹ ਵੀ ਕਾਫੀ ਜ਼ਿਆਦਾ ਜਿਹੜਾ ਆ ਉਹ ਖਤਰਨਾਕ ਰੋਡ ਆ, ਜਿਹੜਾ ਨਾਕੇ ਦੇ ਕੋਲੋਂ ਵੀ ਜਿਹੜਾ ਕਾਫੀ ਜ਼ਿਆਦਾ ਟੁੱਟਿਆ ਹੋਇਆ ਆ। ਤੇ ਇਹ ਸਾਰਾ ਜਿਹੜਾ ਤੁਸੀਂ ਪੁਲੀ ਦੇਖਦੇ ਪਏ ਹੋ, ਇਹ ਦਰਿਆਈ ਇਲਾਕਾ ਆ, ਕਥਲੌਰ ਦਾ ਜਿਹੜਾ ਏਰੀਆ ਆ, ਦਰਿਆ ਤੁਸੀਂ ਦੇਖਦੇ ਪਏ ਹੋ।
ਤੇ ਖੂਬਸੂਰਤ ਪੁਲ ਦੇ ਉੱਤੋਂ ਦੀ, ਇਹ ਪੁਲ ਵੀ ਜਿਹੜਾ ਆ ਕਹਿੰਦੇ ਆ ਕਿ ਸਾਡੇ ਵਿਨੋਦ ਖੰਨਾ ਜੀ ਨੇ ਬਣਾਇਆ ਸੀ, ਕਸਲੌਰ ਵਾਲਾ ਪੁਲ। ਇੱਧਰ ਸਾਰਾ ਹੀ ਜੰਗਲ, ਇੱਧਰ ਵੀ ਜੰਗਲ ਤੇ ਇੱਧਰ ਵੀ ਜੰਗਲ, ਪੂਰੇ ਦਾ ਪੂਰਾ ਜਿਹੜਾ ਆ ਉਹ ਜੰਗਲੀ ਇਲਾਕਾ, ਦਰਿਆਈ ਇਲਾਕਾ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਵੀ ਅਸੀਂ ਇਸ ਟਾਈਮ ਜਿਹੜਾ ਆ ਉਹ ਜਾ ਰਹੇ ਹਾਂ ਦਰਿਆ ਪਾਰ ਕਰਕੇ। ਦੂਰ ਤਾਂ ਕਾਫੀ ਹੈ ਇੱਧਰੋਂ ਦੀ ਵੀ, ਪਰ ਪਠਾਨਕੋਟ ਤੋਂ ਜਿਹੜਾ ਆ ਉਹ ਜ਼ਿਆਦਾ ਸੁਖਾਲਾ ਰਸਤਾ ਆ ਤੇ ਇੱਧਰ ਨੂੰ ਅਸੀਂ ਵਿੱਚੋਂ ਦੀ ਆਏ ਹਾਂ ਤੇ ਸ਼ਾਇਦ ਤਾਂ ਜਾਂ ਅਸੀਂ ਪੁੱਛਦੇ ਕਿਸੇ ਦੇ ਆਏ ਹਾਂ, ਸ਼ਾਇਦ ਤਾਂ ਕਰਕੇ ਵੀ ਸਾਨੂੰ ਦੂਰ ਲੱਗਦਾ ਹੋਵੇ। ਤੇ ਲਗਾਤਾਰ ਚੱਲਦੇ ਪਏ ਹਾਂ ਨਰੋਟ ਜੈਮਲ ਸਿੰਘ ਵਾਸਤੇ, ਤੇ ਤੁਸੀਂ ਵੀ ਸਾਡੇ ਨਾਲ ਬਣੇ ਹੋਏ ਹੋ ਨਰੋਟ ਜਾਣ ਵਾਸਤੇ। ਨਰੋਟ ਜੈਮਲ ਸਿੰਘ ਦੀ ਹੱਦ ਕਹਿੰਦੇ ਇੱਥੋਂ ਸ਼ੁਰੂ ਹੋ ਜਾਂਦੀ ਹੈ ਜੀ। ਤੇ ਇਸ ਟਾਈਮ ਅਸੀਂ ਨਰੋਟ ਜੈਮਲ ਸਿੰਘ ਲਈ ਜਿਹੜੇ ਆ ਉਹ ਨਿਕਲੇ ਹੋਏ ਆ। ਤੇ ਚਲੋ ਦੋਸਤੋ, ਨਰੋਟ 'ਚ ਐਂਟਰੀ ਪਾ ਕੇ ਫਿਰ ਮਿਲਦੇ ਆ ਤੁਹਾਨੂੰ। ਰਸਤਾ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ, ਲਗਾਤਾਰ ਬਣੇ ਹੋਏ ਹੋ DPC Punjabi ਤੇ। ਜਾ ਰਹੇ ਆ ਨਰੋਟ ਜੈਮਲ ਸਿੰਘ ਤੇ ਗੱਲਾਂ ਬਾਤਾਂ ਕਰਦੇ ਜਾ ਰਹੇ। ਯਾਰ, ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਹੋਰ ਵੀ ਵੀਡੀਓ ਜਿਹੜੀਆਂ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ ਬੜੇ ਆਰਾਮ ਦੇ ਨਾਲ ਤੇ ਕੋਈ ਵੀ ਵੀਡੀਓ ਤੁਹਾਡੇ ਤੋਂ ਜਿਹੜੀ ਮਿਸ ਨਾ ਹੋ ਸਕੇ। ਲਾਈਕ ਕਰਕੇ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਨਾ ਕਿਸੇ ਨੂੰ ਜਿਹੜਾ ਆ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇ। ਤੇ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ ਤੇ ਦੋਸਤੋ ਥੋੜਾ ਹੀ ਵੇਟ ਕਰਨ ਦੀ ਲੋੜ ਆ, ਬਸ ਅਸੀਂ ਪਹੁੰਚਣ ਵਾਲੇ ਆ ਤੇ ਪਹੁੰਚ ਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ। ਦੋਸਤੋ, ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਵੀ ਜਦੋਂ ਅਸੀਂ ਜਿਹੜਾ ਆ ਦੀਨਾਨਗਰ ਤੋਂ ਐਂਟਰ ਕਰਦੇ ਵੀ ਟੋਏ ਬੜੇ ਬੜੇ ਵੱਡੇ ਆਏ ਆ ਥੋੜੇ ਜਿਹੇ ਟਾਈਮ ਦੇ ਲਈ ਤਾਰਾਗੜ੍ਹ ਦੇ ਰੋਡ ਤੇ, ਪਰ ਜਦੋਂ ਅਸੀਂ ਤਾਰਾਗੜ੍ਹ ਤੋਂ ਨਰੋਟ ਜੈਮਲ ਸਿੰਘ ਵੱਲ ਨੂੰ ਨਿਕਲਦੇ ਆ ਨਾ, ਤੇ ਫਿਰ ਬਹੁਤ ਹੀ ਸੁੰਦਰ ਰਸਤਾ ਜਿਹੜਾ ਆ ਉਹ ਬਣਿਆ ਹੋਇਆ ਆ, ਬਿਲਕੁਲ ਸਾਫ਼ ਰਸਤਾ ਤੁਸੀਂ ਦੇਖਦੇ ਪਏ ਹੋ, ਕਿਸੇ ਤਰ੍ਹਾਂ ਦਾ ਵੀ ਇੱਕ ਵੀ ਖੱਡਾ ਨਹੀਂ ਆਇਆ ਤੇ ਸਾਰੀ ਸੜਕ ਆ ਜਿਹੜੀ ਉਹ ਬਣੀ ਹੋਈ ਹੈ ਕੰਕਰੀਟ ਦੀ, ਨਾ ਕਿ ਲੁੱਕ ਨਾਲ, ਕੰਕਰੀਟ ਦੀ ਸੜਕ ਆ ਤੇ A1 ਸੜਕ ਜਿਹੜੀ ਬਣੀ ਹੋਈ ਹੈ। ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ, ਸਿਰਫ 2-4 ਕਿਲੋਮੀਟਰ ਜਿਹੜਾ ਗੜਬੜ ਹੁੰਦੀ ਹੈ, ਉਸ ਤੋਂ ਬਾਅਦ ਆ ਬਿਲਕੁਲ ਸਾਫ਼ ਰਸਤਾ ਜਿਹੜਾ ਆ ਉਹ ਆ ਜਾਂਦਾ ਆ। ਤੇ ਇਸ ਟਾਈਮ ਜਿਹੜੀ ਸੜਕ ਵੀ ਜਿਹੜੀ ਉਹ ਥੋੜ੍ਹੀ ਬਦਲ ਗਈ ਹੈ, ਜਿਹੜਾ ਇਸ ਟਾਈਮ ਜਿਹੜਾ ਸੜਕ ਤੁਸੀਂ ਦੇਖਦੇ ਪਏ ਹੋ ਇਹ ਬਣੀ ਹੋਈ ਹੈ ਸਾਰੀ ਦੀ ਸਾਰੀ।
ਲੁੱਕ ਦੇ ਨਾਲ। ਤੇ ਅੱਗੇ ਚੱਲਦੇ ਆ ਤੇ ਇੱਥੋਂ ਹੁਣ ਪੁੱਛਦੇ ਆ। ਤੇ ਦੋਸਤੋ, ਮੋੜ ਤੋਂ ਜਿਹੜਾ ਆ ਅਸੀਂ ਇੱਧਰ ਨੂੰ ਮੁੜੇ ਆ। ਅੱਗੇ ਜਿਹੜਾ ਰੋਡ ਸਿੱਧਾ ਪਠਾਨਕੋਟ ਨੂੰ ਨਿਕਲ ਜਾਂਦਾ ਆ ਤੇ ਨਰੋਟ ਜੈਮਲ ਸਿੰਘ ਅਸੀਂ ਜਦ ਕਿ ਪਹੁੰਚ ਚੁੱਕੇ ਆ। ਤੇ ਇੱਥੋਂ ਥੱਲੇ ਨੂੰ ਕਹਿੰਦੇ ਆ ਵੀ ਜਾਇਆ ਜਾਵੇ ਹੇਠਾਂ ਨੂੰ। ਤੇ ਇੱਥੇ ਮੋੜ ਤੇ ਵੀ ਜਿਹੜਾ ਆ ਉਹ ਜੈ ਬਾਬੇ ਦੀ ਲਿਖਿਆ ਹੋਇਆ ਆ। ਤੇ ਇਹ ਥੱਲੇ ਨੂੰ ਕਿਹਾ ਜਾ ਰਿਹਾ ਆ ਜਾਣ ਵੱਲੋਂ। ਬਾਕੀ ਥੋੜ੍ਹਾ ਬਹੁਤਾ ਜਿਹੜਾ ਆ ਉਹ ਪੁੱਛ ਲੈਂਦੇ ਆ ਵੀ ਕਿਸ ਤਰ੍ਹਾਂ ਤੇ ਕਿੱਧਰ ਨੂੰ। ਭਾਈ, ਨਿਸ਼ਾਨ ਸਾਹਿਬ ਵਾਲੀ ਤੇ ਜਾਣਾ ਸੀ। ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਨਹੀਂ ਪਤਾ ਤੁਹਾਨੂੰ? ਚਲੋ, ਇੱਥੋਂ ਸ਼ਾਇਦ ਇਹ ਸੱਜਣ ਨੂੰ ਨਹੀਂ ਪਤਾ ਤੇ ਅੱਗੇ ਥੋੜ੍ਹਾ ਜਿਹਾ ਜਾ ਕੇ ਤੇ ਪੁੱਛ ਲੈਂਦੇ ਆ। ਅਸੀਂ ਜਾਣਾ ਸੀ ਨਿਸ਼ਾਨ ਸਾਹਿਬ ਵਾਲੀ।
ਉਹ ਸਿੱਧੇ ਸੜਕ ਗਈ ਨਾ, ਨਾਲ ਹੀ ਇੱਧਰ ਵਿੱਚ ਨੂੰ ਜੋ ਬਾਜ਼ਾਰ ਨੂੰ ਗਏ।
ਆ ਠੀਕ ਹੈ ਜੀ, ਮਿਹਰਬਾਨੀ। ਤੇ ਕਿਉਂਕਿ ਪਹਿਲੀ ਵਾਰੀ ਆ ਰਹੇ ਆ ਦੋਸਤੋ, ਪੁੱਛਦੇ ਕਿਸਦੇ ਹੀ ਜਾਣਾ ਪੈਂਦਾ ਆ। ਇਹ ਵੀ ਦਰਗਾਹ ਜਿਹੜੀ ਹੈ ਕਾਫੀ ਜ਼ਿਆਦਾ ਪੁਰਾਣੀ ਲੱਗਦੀ ਪਈ ਹੈ। ਬਾਕੀ ਚਲੋ ਅੱਗੇ ਚੱਲਦੇ ਹਾਂ। ਤੇ ਥੱਲੇ ਨੂੰ ਕਹਿੰਦੇ ਹੋ ਜਿਓ। ਤੇ ਅੱਗੇ ਦਾ ਰਸਤਾ ਵੀ ਜਿਹੜਾ ਹੈ, ਇਹ ਜਿਹੜਾ ਅੰਦਰ ਦੇ ਰਸਤੇ ਆ ਇਹ ਪੁੱਟੇ ਹੋਏ ਨੇ, ਸ਼ਾਇਦ ਕੋਈ ਪਾਈਪ ਲਾਈਨ ਪਾਉਣ ਕਰਕੇ। ਤੇ ਰਸਤਾ ਅੰਦਰ ਵਾਲਾ ਥੋੜ੍ਹਾ ਖਰਾਬ ਹੀ ਹੈ ਤੇ ਬਾਜ਼ਾਰ 'ਚ ਜਾਣਾ ਪੈਣਾ। ਤੇ ਬਾਜ਼ਾਰ 'ਚ ਤਕਰੀਬਨ ਤਕਰੀਬਨ ਅਸੀਂ ਵੜ ਗਏ ਹਾਂ। ਭਾਜੀ, ਨਿਸ਼ਾਨ ਸਾਹਿਬ ਵਾਲੀ ਤੇ ਜਾਣਾ ਸੀ। ਨਿਸ਼ਾਨ ਸਾਹਿਬ ਸਿੱਧੇ ਹੀ? ਠੀਕ ਹੈ, ਮਿਹਰਬਾਨੀ। ਤੇ ਪੁੱਛਦੇ ਪੁਛਾਉਂਦੇ ਦੋਸਤੋ ਚਲਦੇ ਪਏ ਹਾਂ ਤੇ ਜਿੱਥੋਂ ਵੀ ਪੁੱਛਿਆ, ਜਿੰਨਾ ਵੀ ਪੁੱਛਿਆ ਤੇ ਪੁੱਛਦੇ ਪੁੱਛਾਉਂਦੇ ਜਿਹੜਾ ਹੈ ਨਰੋਟ ਜੈਮਲ ਸਿੰਘ ਦੇ ਬਿਲਕੁਲ ਬਾਜ਼ਾਰ ਦੇ ਵਿੱਚ ਅਸੀਂ ਇਸ ਟਾਈਮ ਵੜ ਚੁੱਕੇ ਹਾਂ। ਤੇ ਜਦੋਂ ਵੀ ਕੋਈ ਮੋੜ ਆਉਂਦਾ ਆ, ਉਹ ਮੋੜ ਅਸੀਂ ਜ਼ਰੂਰ ਵੇਖ ਲੈਂਦੇ ਹਾਂ। ਇੱਥੇ ਤਾਂ ਨਹੀਂ ਕਿਤੇ ਮੋਟਰਸਾਈਕਲ ਬੜੇ ਲੱਗੇ ਹਨ, ਮੈਂ ਇੱਥੇ ਨਾ ਹੋਏ ਕਿਤੇ। ਅੱਗੇ ਆਇਆ ਕੋਈ। ਅਸੀਂ ਜਾਣਾ ਬਾਬੇ ਦੇ ਆਪਣੇ ਨਿਸ਼ਾਨ ਸਾਹਿਬ, ਇਹੋ ਗਲੀ ਆ। ਮੈਂ ਅੱਗੇ ਕਹਿਣ ਡਿਆ ਹਾਂ।
ਤੇ ਦੋਸਤੋ, ਇੱਥੋਂ ਦੁਕਾਨ ਤੋਂ ਪੁੱਛਿਆ, ਥੋੜ੍ਹਾ ਮੁੜਨਾ ਪੈ ਗਿਆ ਕਿਉਂਕਿ ਆਈਡੀਆ ਤਾਂ ਲਾ ਲਿਆ ਸੀ ਅਸੀਂ ਵੀ ਇੱਥੇ ਮੋਟਰਸਾਈਕਲ ਵਗੈਰਾ ਜਿਹੜੇ ਤੁਸੀਂ ਦੇਖਦੇ ਪਏ ਹੋ ਲੱਗੇ ਹੋਏ ਨੇ, ਤੇ ਅਸੀਂ ਵੀ ਜਿਹੜਾ ਆ ਕਿਤੇ ਇੱਥੇ ਹੀ ਲਾ ਲੈਂਦੇ ਹਾਂ ਤੇ ਅੱਗੇ ਫਿਰ ਅਸੀਂ ਚੱਲਦੇ ਹਾਂ। ਇੱਧਰ ਸਾਰੇ ਜਿਹੜੇ ਆ ਉਹ ਮੋਟਰਸਾਈਕਲ ਲੱਗੇ ਹੋਏ ਨੇ ਤੇ ਉਹ ਅਸੀਂ ਵੀ ਅੱਗੇ ਜਾ ਕੇ ਥੋੜ੍ਹਾ ਲਾ ਲੈਂਦੇ ਹਾਂ। ਆ ਜਾਓ, ਆ ਜਾਓ। ਤੇ ਇਹ ਆ ਦਰਬਾਰ। ਤੇ ਇਸ ਟਾਈਮ ਦੋਸਤੋ ਪਹੁੰਚ ਚੁੱਕੇ ਹਾਂ, ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਇਸ ਟਾਈਮ ਅਸੀਂ ਤੁਹਾਨੂੰ ਫੇਰ ਤੋਂ ਇੱਕ ਦਰਬਾਰ ਦੇ ਦਰਸ਼ਨ ਕਰਵਾਉਣ ਦੇ ਲਈ ਪਹੁੰਚੇ ਹਾਂ। ਤੇ ਇਸ ਟਾਈਮ ਅਸੀਂ ਪਹੁੰਚੇ ਹਾਂ ਦਰਬਾਰ ਨਿਸ਼ਾਨ ਸ਼ਾਹ ਵਲੀ ਜੀ ਦੇ ਦਰਬਾਰ ਦੇ ਉੱਤੇ। ਤੇ ਇਸ ਟਾਈਮ ਨਰੋਟ ਜੈਮਲ ਸਿੰਘ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅਸੀਂ ਦਰਗਾਹ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਦਰਬਾਰ ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਆਓ ਦਰਸ਼ਨ ਕਰਦੇ ਹਾਂ ਦਰਬਾਰ ਦੇ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਉਹ ਦਰਬਾਰ ਤੇ ਪਹੁੰਚ ਚੁੱਕੇ ਹਾਂ ਤੇ ਦਰਬਾਰ ਦੇ ਜਿਹੜੇ ਆ ਉਹ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਦਰਬਾਰ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ ਉੱਤੇ ਪਹੁੰਚਿਆ ਤੇ ਦਰਬਾਰ ਦੇ ਜਿਹੜੇ ਦਰਸ਼ਨ ਤੁਹਾਨੂੰ ਕਰਵਾਉਂਦੇ ਆ। ਬਹੁਤ ਸਾਰੀਆਂ ਸੰਗਤਾਂ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਜਿਹੜਾ ਆ ਉਹ ਹਾਜ਼ਰੀ ਲਵਾ ਰਹੀਆਂ ਤੇ ਸੰਗਤਾਂ ਦੇ ਹਾਜ਼ਰੀ ਲਵਾਉਣ ਦੇ ਨਾਲ ਨਾਲ ਹੀ ਜਿਹੜਾ ਆ ਅਸੀਂ ਤੁਹਾਨੂੰ ਜਿਹੜਾ ਆ ਉਹ ਦਰਬਾਰ ਦੇ ਜਿਹੜੇ ਆ ਉਹ ਦਰਸ਼ਨ ਵੀ ਕਰਵਾਉਂਦੇ ਆ। ਦਰਸ਼ਨ ਕਰਨ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਤੇ ਖਾਸ ਕਰਕੇ ਜਿਹੜਾ ਦਰਬਾਰ ਦੇ ਅੰਦਰ ਤੁਸੀਂ ਜਾਣ ਤੋਂ ਪਹਿਲਾਂ ਦੇਖ ਸਕਦੇ ਹੋ, ਦਰਗਾਹ ਦੇ ਅੰਦਰ ਬੈਗ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਸਤੂ ਲੈ ਕੇ ਜਾਣਾ ਜਿਹੜਾ ਆ ਸਖਤ ਮਨਾ ਆ। ਤੇ ਦਰਬਾਰ ਦੇ ਜਿਹੜੇ ਉਹ ਦਰਸ਼ਨ ਤੁਹਾਨੂੰ ਅਸੀਂ ਕਰਵਾ ਰਹੇ ਹਾਂ ਤੇ ਦਰਬਾਰ ਦੇ ਦਰਸ਼ਨ ਕਰਕੇ ਤੁਸੀਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਆ ਉਹ ਧੰਨ ਕਰ ਸਕਦੇ ਹੋ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਮੇਰੇ ਨਾਲ ਬਣੇ ਹੋਏ ਹੋ। ਇਸ ਟਾਈਮ ਅਸੀਂ ਨਰੋਟ ਜੈਮਲ ਸਿੰਘ ਦੇ ਪਹੁੰਚੇ ਹੋਏ ਹਾਂ। ਨਰੋਟ ਜੈਮਲ ਸਿੰਘ ਦੇ ਵਿੱਚ ਦਰਗਾਹ ਸ਼ਰੀਫ ਹਜ਼ਰਤ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਆ ਅਸੀਂ ਪਹੁੰਚੇ ਹੋਏ ਹਾਂ ਤੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਅੱਜ ਵੀਰਵਾਰ ਦੇ ਦਿਨ ਜਿਹੜਾ ਆ ਇੱਥੇ ਦਰਬਾਰ ਦੇ ਜਿਹੜਾ ਆ ਦਰਸ਼ਨ ਕਰਦੀਆਂ ਪਈਆਂ ਨੇ। ਤੇ ਅਸੀਂ ਵੀ ਤੁਹਾਨੂੰ ਜਿਹੜਾ ਆ ਇੰਨੀ ਦੂਰ ਤੋਂ ਜਿਹੜਾ ਆ ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਜਿਹੜਾ ਆ ਲੈ ਕੇ ਪਹੁੰਚੇ ਆ। ਤੇ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਵੀ ਦਰਬਾਰ ਬੜੇ ਹੀ ਖੂਬਸੂਰਤ ਰੂਪ ਦੇ ਵਿੱਚ ਜਿਹੜਾ ਆ ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ ਤੇ ਲਗਾਤਾਰ ਜਿਹੜੀ ਸੰਗਤ ਜਿਹੜੀ ਹੈ ਉਹ ਦਰਸ਼ਨ ਕਰਦੀ ਪਈ ਹੈ ਦਰਬਾਰ ਦੇ ਵਿੱਚ। ਤੇ ਲਗਾਤਾਰ ਜਿਹੜਾ ਆ ਉਹ ਸੰਗਤਾਂ ਦੇ ਨਾਲ ਨਾਲ ਜਿਹੜਾ ਆ ਅਸੀਂ ਵੀ ਤੁਹਾਨੂੰ ਜਿਹੜੇ ਆ ਉਹ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਆ। ਦਰਸ਼ਨ ਕਰਦੇ ਪਏ ਤੁਸੀਂ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ। ਤੇ ਦਰਬਾਰ ਨਰੋਟ ਜੈਮਲ ਸਿੰਘ ਦੇ ਦਰਬਾਰ ਤੇ ਅਸੀਂ ਇਸ ਟਾਈਮ ਪਹੁੰਚੇ ਹਾਂ। ਤੁਸੀਂ ਲਗਾਤਾਰ ਮੇਰੇ ਨਾਲ ਜਿਹੜਾ ਆ ਉਹ ਦਰਬਾਰ ਤੇ ਬਣੇ ਹੋਏ ਹੋ ਤੇ ਦਰਸ਼ਨ ਜਿਹੜਾ ਆ ਉਹ ਦਰਬਾਰ ਦੇ ਜਿਹੜੇ ਆ ਤੁਸੀਂ ਕਰਦੇ ਪਏ ਹੋ ਤੇ ਦਰਸ਼ਨ ਕਰਵਾਉਣ ਦੇ ਲਈ ਅਸੀਂ ਜਿਹੜਾ ਆ ਉਹ ਤੁਹਾਨੂੰ ਸਪੈਸ਼ਲੀ ਜਿਹੜਾ ਆ ਲੈ ਕੇ ਆਏ ਆ। ਲਗਾਤਾਰ ਤੁਸੀਂ ਪਿੱਛੋਂ ਵੀ ਤਸਵੀਰਾਂ ਦੇਖਦੇ ਆਏ ਹੋ। ਤਸਵੀਰਾਂ ਦੇ ਵਿੱਚ ਜਿਹੜਾ ਆ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਂਦੇ ਆਏ ਆ ਤੇ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਤੇ ਜਿਹੜੇ ਆ ਉਹ ਦਰਸ਼ਨ ਅਸੀਂ ਤੁਹਾਨੂੰ ਕਰਾ ਰਹੇ ਆ। ਨਰੋਟ ਜੈਮਲ ਸਿੰਘ ਪਠਾਨਕੋਟ ਦੇ ਵਿੱਚ ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ ਦਰਬਾਰ ਦੇ, ਖੂਬਸੂਰਤ ਦਰਬਾਰ ਦੇ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਜਿਹੜਾ ਆ ਦਰਸ਼ਨਾਂ ਦੇ ਲਈ ਜਿਹੜਾ ਆ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਲਗਾਤਾਰ ਜਿਹੜੇ ਉਹ ਦਰਸ਼ਨ ਜਿਹੜੇ ਆ ਅਸੀਂ ਤੁਹਾਨੂੰ ਦਰਬਾਰ ਦੇ ਅੰਦਰ ਤੋਂ ਜਿਹੜਾ ਆ ਕਰਵਾ ਰਹੇ ਆ। ਲਗਾਤਾਰ ਜਿਹੜੇ ਆ ਸੰਗਤ ਦਰਸ਼ਨ ਵੀ ਤੁਸੀਂ ਕਰਦੇ ਪਏ ਹੋ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਦਰਬਾਰ ਤੇ ਪਹੁੰਚ ਕੇ ਦਰਬਾਰ ਤੇ ਜਿਹੜੇ ਆ ਉਹ ਦਰਸ਼ਨ ਕਰਦੀਆਂ ਪਈਆਂ ਨੇ ਤੇ ਅਸੀਂ ਵੀ ਤੁਹਾਨੂੰ ਜਿਹੜਾ ਆ ਉਹ ਦਰਬਾਰ ਤੇ ਜਿਹੜਾ ਆ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਤੋਂ ਜਿਹੜਾ ਆ ਉਹ ਦਰਸ਼ਨ ਕਰਵਾ ਰਹੇ ਆ। ਘਰ ਬੈਠੇ ਤੇ ਜਿਹੜੇ ਆ ਤੁਸੀਂ ਬਾਬਾ ਜੀ ਦੇ ਦਰਸ਼ਨ ਕਰਦੇ ਪਏ ਹੋ ਤੇ ਹਾਜ਼ਰੀ ਲਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਮਨ ਦੀ ਮੁਰਾਦ ਜਿਹੜੀ ਉਹ ਤੁਸੀਂ ਘਰ ਬੈਠੇ ਵੀ ਮੰਗ ਸਕਦੇ ਹੋ ਤੇ ਮੰਗ ਕੇ ਜਿਹੜਾ ਦਰਬਾਰ ਤੇ ਹਾਜ਼ਰੀਆਂ ਭਰ ਸਕਦੇ ਹੋ। ਬਹੁਤ ਸਾਰੇ ਦਰਬਾਰਾਂ ਦੀਆਂ ਤਸਵੀਰਾਂ ਤੁਸੀਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖਦੇ ਰਹਿੰਦੇ ਹੋ ਤੇ ਅੱਜ ਅਸੀਂ ਤੁਹਾਨੂੰ ਜਿਹੜਾ ਆ ਸਪੈਸ਼ਲੀ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ ਉੱਤੇ ਲੈ ਕੇ ਆਏ ਹਾਂ, ਜਿੱਥੇ ਕਿ ਲਗਾਤਾਰ ਜਿਹੜਾ ਤੁਸੀਂ ਦਰਸ਼ਨ ਕਰਦੇ ਪਏ ਹੋ। ਇਸ ਟਾਈਮ ਜਿਹੜਾ ਆ ਦਰਗਾਹ ਦੇ ਅਸੀਂ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਨੇ ਤੇ ਲਗਾਤਾਰ ਜਿਹੜਾ ਬਾਹਰੋਂ ਵੀ ਜਿਹੜੇ ਆ ਉਹ ਤੁਹਾਨੂੰ ਦਰਸ਼ਨ ਜਿਹੜਾ ਕਰਵਾਉਣ ਦੀ ਕੋਸ਼ਿਸ਼ ਕਰਦੇ ਆ। ਦਰਬਾਰ ਦੇ ਹਾਲ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਜਿਹੜਾ ਆ ਸੰਗਤਾਂ ਆਪਣੇ ਆਪਣੇ ਦਰਸ਼ਨ ਕਰਨ ਦੇ ਲਈ ਜਿਹੜਾ ਆ ਇੱਥੇ ਬੈਠੇ ਹੋਏ ਨੇ। ਬਹੁਤ ਸਾਰੀਆਂ ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਆਪਣੇ ਇੱਥੇ ਹਾਲ ਦੇ ਵਿੱਚ ਬੈਠੇ ਹੋਏ ਨੇ। ਬਾਬਾ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਜਿਹੜਾ ਆ ਹਾਜ਼ਰੀ ਭਰਨ ਦੇ ਲਈ ਜਿਹੜਾ ਬੈਠੇ ਹੋਈਆਂ ਨੇ। ਬਹੁਤ ਵੱਡਾ ਦਰਬਾਰ ਤੁਸੀਂ ਦੇਖਦੇ ਪਏ ਹੋ ਕਿ ਕਾਫੀ ਖੂਬਸੂਰਤ ਦਰਬਾਰ, ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ। ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਦੇ ਜਿਹੜੇ ਅਸੀਂ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਨੇ। ਅੰਦਰੋਂ ਤੁਸੀਂ ਦਰਸ਼ਨ ਕਰਕੇ ਹਟੇ ਸੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਦੇ ਜਿਹੜੇ ਦਰਬਾਰ ਦੇ ਉੱਤੇ ਬਹੁਤ ਹੀ ਖੂਬਸੂਰਤ ਜਿਹੜੇ ਦਰਸ਼ਨ ਅਸੀਂ ਤੁਹਾਨੂੰ ਜਿਹੜੀ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਪਏ ਆ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਸਾਡੇ ਨਾਲ ਦੇਖ ਸਕਦੇ ਹੋ ਦਰਬਾਰ ਦੀਆਂ। ਦਰਬਾਰ ਦੇ ਦਰਸ਼ਨ ਤੁਹਾਨੂੰ ਕਰਵਾਏ ਨੇ ਤੇ ਬਹੁਤ ਸਾਰੇ ਜਿਹੜੀ ਸੰਗਤ ਵੀ ਜਿਹੜੀ ਹੈ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਜਿਹੜੀ ਇਹ ਸੰਗਤ ਇੱਥੇ ਪਹੁੰਚੀ ਹੋਈ ਹੈ ਦਰਬਾਰ ਤੇ ਜਿਹੜਾ ਆ ਉਹ ਦਰਸ਼ਨ ਜਿਹੜੀ ਹੈ ਉਹ ਕਰਦੀ ਪਈ ਹੈ ਤੇ ਦਰਸ਼ਨ ਕਰਨ ਦੇ ਲਈ ਜਿਹੜਾ ਆ ਉਹ ਸਰਕਾਰਾਂ ਦੇ ਦਰਬਾਰ ਤੇ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਜਿਹੜਾ ਆ ਆ ਕੇ ਜਿਹੜੀ ਹੈ ਉਹ ਖੜੀ ਹੋਈ ਹੈ। ਤੇ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਦੇ ਪਏ ਹਾਂ ਇਸ ਟਾਈਮ ਦਰਬਾਰ ਬਾਬਾ ਨਿਸ਼ਾਨ ਸਾਹਿਬ ਵਾਲੀ ਜੀ ਜੈਮਲ ਸਿੰਘ ਨਰੋਟ ਜੈਮਲ ਸਿੰਘ ਪਠਾਨਕੋਟ ਦੇ ਵਿੱਚੋਂ ਜਿਹੜਾ ਆ ਦਰਸ਼ਨ ਕਰਵਾਉਂਦੇ ਪਏ ਆ। ਤੁਹਾਨੂੰ ਇਹ ਦਰਸ਼ਨ ਕਿਵੇਂ ਦੇ ਲੱਗੇ ਆ, ਕੀ ਕਹਿਣਾ ਚਾਹੋਗੇ ਤੁਸੀਂ? ਤੇ ਜੇਕਰ ਤੁਸੀਂ ਵੀ ਇੱਥੇ ਆਉਂਦੇ ਹੋ ਤੇ ਬਾਬਾ ਜੀ ਦੇ ਨਾਮ ਦਾ ਜੈਕਾਰਾ ਜਿਹੜਾ ਆ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਲਗਾਓ। ਵੀਡੀਓ ਨੂੰ ਲਾਈਕ ਕਰਕੇ ਅੱਗੇ ਦੀ ਅੱਗੇ ਜਿਹੜਾ ਆ ਸ਼ੇਅਰ ਜ਼ਰੂਰ ਕਰ ਦਿਓ। ਤੇ ਦਰਸ਼ਨ ਤੁਸੀਂ ਸਾਡੇ ਨਾਲ ਜਿਹੜਾ ਆ ਲਗਾਤਾਰ ਕਰਦੇ ਪਏ ਹੋ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਸੀਂ ਦਰਸ਼ਨ ਸਾਡੇ ਨਾਲ ਜਿਹੜਾ ਆ ਕਰਦੇ ਪਏ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਇਹੀ ਦਰਬਾਰ ਦਾ ਜਿਹੜਾ ਰਸਤਾ ਵੀ ਦੁਬਾਰਾ ਤੋਂ ਜਿਹੜਾ ਆ ਤੁਹਾਨੂੰ ਦਿਖਾ ਰਿਹਾ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਜਿਹੜਾ ਆ ਉਹ ਲਾਹੇ ਲੈਣ ਦੇ ਲਈ ਆਉਂਦੇ ਨੇ। ਸਾਰਾ ਜਿਹੜਾ ਦਰਬਾਰ ਦਾ ਤੁਸੀਂ ਵਾਤਾਵਰਨ ਦੇਖਦੇ ਪਏ ਹੋ ਵੀ ਇੱਥੇ ਜਿਹੜਾ ਆ ਤੁਸੀਂ ਵੀ ਆ ਕੇ ਜਿਹੜਾ ਦਰਬਾਰ ਦੇ ਵਿੱਚ ਜਿਹੜਾ ਆ ਉਹ ਦਰਸ਼ਨ ਮੇਲਾ ਕਰ ਸਕਦੇ ਹੋ ਤੇ ਨਾਲ ਦੀ ਨਾਲ ਆਪਣੇ ਜਿਹੜੇ ਕਰਮਾਂ ਨੂੰ ਜਿਹੜਾ ਆ ਉਹ ਉਜਾਗਰ ਕਰ ਸਕਦੇ ਹੋ। ਵਧੀਆ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਕੇ ਤੇ ਆਪਣੇ ਆਪ ਨੂੰ ਜਿਹੜਾ ਆ ਉਹ ਲਾਹਾ ਲੈ ਸਕਦੇ ਹੋ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਲਗਾਤਾਰ ਮੇਰੇ ਨਾਲ DPC। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਸੀਂ ਦਰਬਾਰ ਤੋਂ ਦੇਖੀਆਂ ਨੇ। ਇਸ ਟਾਈਮ ਦਰਗਾਹ ਹਜ਼ਰਤ ਪੀਰ ਬਾਬਾ ਨਿਸ਼ਾਨ ਸਾਹਿਬ ਵਲੀ ਜੀ ਦੇ ਦਰਬਾਰ ਤੋਂ ਦਰਸ਼ਨ ਤੁਹਾਨੂੰ ਕਰਵਾਏ ਨੇ। ਲਗਾਤਾਰ ਤੁਸੀਂ ਬਣੇ ਹੋਏ ਹੋ ਦਰਬਾਰ ਦੇ ਉੱਤੇ ਤੇ ਦਰਬਾਰ ਦੇ ਦਰਸ਼ਨ ਤੁਹਾਨੂੰ ਕਰਾ ਚੁੱਕੇ ਆ। ਮਹਿਮਾ ਆਪਣੀ ਜ਼ੁਬਾਨੀ ਅਸੀਂ ਦੱਸ ਨਹੀਂ ਸਕਦੇ। ਮਹਿਮਾ ਮਹਾਰਾਜ ਦੀ ਜਿਹੜੀ ਹੈ ਉਹ ਅਪਰੰਪਾਰ ਆ। ਧੁਰ ਤੋਂ ਜਿਹੜੀ ਇਹ ਗੱਲਬਾਤ ਜਿਹੜੀ ਇੱਥੇ ਪਹੁੰਚੀ ਹੋਈ ਹੈ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਣਾ ਚਾਹੁੰਦੇ ਹੋ ਤੇ ਪੂਰੇ ਰਸਤੇ ਦਾ ਹਾਲ ਇਸ ਤੋਂ ਪਹਿਲਾਂ ਅਸੀਂ ਬਿਆਨ ਕਰ ਚੁੱਕੇ ਹਾਂ। ਤੁਸੀਂ ਬਾਬਾ ਜੀ ਦੇ ਆ ਕੇ ਦਰਸ਼ਨ ਕਰ ਸਕਦੇ ਹੋ ਤੇ ਆਪਣੇ ਕਿਸੇ ਵੀ ਮਨੋਕਾਮਨਾ ਨੂੰ ਇੱਥੇ ਆ ਕੇ ਆਪਣੇ ਮਨ ਦੇ ਵਿੱਚ ਧਾਰ ਕੇ ਸੱਚੇ ਮਨੋਂ ਨੀਅਤ ਦੇ ਨਾਲ, ਸੱਚੀ ਨੀਅਤ ਦੇ ਨਾਲ ਕੋਈ ਵੀ ਮੁਰਾਦ ਮੰਗਦੇ ਹੋ ਤਾਂ ਉਹ ਮੁਰਾਦ ਤੁਹਾਡੀ ਜਿਹੜੀ ਹੈ ਪੂਰੀ ਹੋਣ ਵਾਲੀ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਵੀਡੀਓ ਵਧੀਆ ਲੱਗਾ ਤੇ ਕਮੈਂਟ ਕਰਿਓ। ਜੇਕਰ ਤੁਸੀਂ ਬਾਬਾ ਜੀ ਦੇ ਦਰਬਾਰ ਤੇ ਪਹਿਲਾਂ ਵੀ ਆ ਚੁੱਕੇ ਹੋ ਤੇ ਬਾਬਾ ਜੀ ਦੇ ਨਾਮ ਦਾ ਜੈਕਾਰਾ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਜਿਹੜੇ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਆਰਾਮ ਨਾਲ ਇੱਥੋਂ ਤੱਕ ਪਹੁੰਚ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਤੁਸੀਂ ਦੇਖਦੇ ਪਏ ਹੋ DPC Punjabi. ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।